ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਨਵੀਂ ਪਰਤੀ ਕੀਤੇ ਆਂਗਰਮਾੜੀ ਵਰਕਰਾਂ ਨੂੰ ਨਿਯੁਕਤੀ ਪੱਤਰ ਵੰਡੇ। ਨਿਯੁਕਤੀ ਪੱਤਰ ਵੰਡਦਿਆਂ ਵਿਧਾਇਕ ਨੇ ਵਰਕਰਾਂ ਨੂੰ ਮਿਹਨਤ ਨਾਲ ਕੰਮ ਕਰਨ ਦੀ ਗੱਲ ਆਖੀ ਤੇ ਕਿਹਾ ਕਿ ਜਿੰਨੇ ਵੀ ਵਾਅਦੇ ਸਰਕਾਰ ਨੇ ਲੋਕਾਂ ਨਾਲ ਕੀਤੇ ਨੇ ਉਹ ਵਾਅਦੇ ਹੌਲੀ-ਹੌਲੀ ਸਾਰੇ ਪੂਰੇ ਕੀਤੇ ਜਾਣਗੇ। ਕੁਝ ਵਾਅਦੇ ਪੂਰੇ ਕੀਤੇ ਗਏ ਨੇ। ਇਸ ਤਰੀਕੇ ਦੇ ਨਾਲ ਸੱਤਾ ਚੋਣ ਤੋਂ ਪਹਿਲਾਂ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਜਾਵੇਗੀ ਪੰਜਾਬ ਦੇ ਪੜੇ ਲਿਖੇ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ ਉਸੇ ਦੇ ਚੱਲਦੇ ਆ ਇਹ ਸਾਰੀਆਂ ਕਾਰਵਾਈਆਂ ਜਾਂ ਫਿਰ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ ਤੇ ਅੱਜ ਅੰਗਣਵਾੜੀ ਵਰਕਰਾਂ ਨੂੰ ਪੱਤਰ ਵੰਡੇ ਨੇ ਲਗਾਤਾਰ ਲੋਕਾਂ ਦੇ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਲੋਕਪੱਖੀ ਕੰਮ ਹੋ ਰਹੇ ਨੇ ਔਰ ਲਗਾਤਾਰ ਲੋਕਾਂ ਦਾ ਬਿਸ਼ਵਾਸ ਜਿਹੜਾ ਉਹ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਦਿਨ ਤੋਂ ਸਰਕਾਰ ਬਣੀ ਆ ਔਰ ਸਾਡੇ ਮਾਜੋਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਦੋਂ ਸੰਭਾਲਿਆ ਉਸੇ ਦਿਨ ਤੋਂ ਲੈ ਕੇ ਅੱਜ ਤੱਕ ਜੋ-ਜੋ ਲੋਕਾਂ ਦਾ ਵਾਅਦਾ ਕੀਤਾ ਸੀ ਜੋ-ਜੋ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਔਰ অলমোਸਟ ਸਾਰੀਆਂ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ ਗਰੀਬਾਂ ਨੂੰ ਰਾਜਤਾਂ ਦੇਣੀਆਂ ਔਰ ਭਾਵੇਂ ਵਪਾਰੀ ਵਰਗਾ ਭਾਵੇਂ ਮਜ਼ਦੂਰ ਵਰਗਾ ਭਾਵੇਂ ਫਾਰਮਰ ਨੇ ਹਰ ਇੱਕ ਬੰਦੇ ਦਾ ਜਿਹੜਾ ਧਿਆਨ ਆ ਉਹ ਰੱਖਿਆ ਜਾ ਰਿਹਾ ਔਰ ਮੈਂ ਇਹ ਕਹਿੰਦਾ ਵੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਬਈ ਜਦੋਂ ਦੀ ਸਰਕਾਰ ਬਣੀ ਹੈ ਸਿਰਫ ਔਰ ਸਿਰਫ ਜੀਓ ਕੰਮ ਕਰ ਰਹੀ ਹੈ ਤਾਂ ਲੋਕਾਂ ਦੇ ਕਾਰੇ ਔਰ ਲੋਕਾਂ ਦੇ ਬਾਰੇ ਸੋਚ ਰਹੀ ਹੈ ਉਸੇ ਤਹਏ ਦੀ ਜਿਹੜੇ ਰੁਜ਼ਗਾਰ ਦਿੱਤੇ ਜਾ ਰਹੇ ਨੇ ਔਰ ਲਗਭਗ 50000 ਦੇ ਕਰੀਬ ਨੌਕਰੀਆਂ ਹੋਂਦ ਤੱਕ ਦਿੱਤੀ ਜਾ ਚੁੱਕੀਆਂ ਹੈ ਉਹ ਸਿਲਸਿਲਾ ਲਗਾਤਾਰ ਜਾਰੀ ਆ ਉਸੇ ਸਿਲਸਿਲੇ ਦੇ ਤਹਿਤ ਅੱਜ ਜਿਹੜਾ ਇਹ ਸੱਤ ਅੰਗਨwadi ਵਰਕਰ ਨੇ ਜਿਹੜੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ ਪਹਿਲਾਂ ਵੀ ਸੱਤ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਨੇ ਔਰ ਇਹ ਜਿਹੜੇ ਨੋਤੀ ਪੱਤਰ ਦਿੱਤੇ ਜਾ ਰਹੇ ਨੇ ਭਾਵੇਂ ਉਹ ਅੰਗਨਵਾੜੀ ਵਰਕਰ ਨੇ ਭਾਵੇਂ ਉਹ ਕੋਈ ਵੀ ਕਿਸੇ ਕਿਸਮ ਦੇ ਹੋਰ ਮੁਲਾਜ਼ਮ ਰੱਖੇ ਜਾ ਰਹੇ ਨੇ ਅਪਲਾਈ ਰੱਖੇ ਜਾ ਰਹੇ ਨੇ ਕਿਸੇ ਕਿਸਮ ਦਾ ਕੋਈ ਵੀ ਕਿਸੇ ਤੋਂ ਪੈਸਾ ਇਸ ਤੋਂ ਸ਼ਿਫਾਰਿਸ਼ ਕੋਈ ਨਹੀਂ ਮੰਨੀ ਜਾਂਦੀ ਔਰ ਸਿਰਫ ਔਰ ਸਿਰਫ ਮੈਰਿਟ ਦੇ ਆਧਾਰ ਤੇ ਰੱਖੇ ਜਾਂਦੇ ਨੇ ਲੋਕਾਂ ਨੂੰ ਘਰ ਬੈਠਿਆਂ ਨੂੰ ਨੌਕਰੀਆਂ ਮਿਲਦੀਆਂ ਨੇ ਘਰ ਬੈਠਿਆਂ ਨੂੰ ਸੁਨੇਹੇ ਪਹੁੰਚਦੇ ਨੇ ਵੀ ਘਰ ਬੈਠਿਆਂ ਨੂੰ ਚਿੱਟੀਆਂ ਪਹੁੰਚਦੀਆਂ ਵੀ ਤੁਸੀਂ ਤੁਹਾਡੀ ਨੌਕਰੀ ਮਿਲ ਗਈ ਹੈ ਤੇ ਜਾਓ ਤੇ ਜੁਆਇਨ ਕਰੋ ਇਸ ਕਰਕੇ ਇਹ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਕਿਹਾ ਸੀ ਉਹ ਵਾਅਦੇ ਆ ਜਿਹੜੇ ਉਹ ਪੂਰੇ ਕੀਤੇ ਨੇ ਔਰ ਪੂਰੇ ਕਰ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਦੇਖੋਗੇ ਵੀ 5 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹ ਕਰਤਾ ਜੋ ਪਿਛਲੇ 50 ਸਾਲ ਦੇ ਵਿੱਚ ਨਹੀਂ ਹੋ ਸਕਿਆ ਹੈ ਔਰ ਜੋ ਕਿਹਾ ਸੀ ਉਹ ਕੀਤਾ ਮੈਨੂੰ ਲੱਗਦਾ ਤੁਸੀਂ ਦਾਵਾ ਕਰਦੇ ਹੋ ਪ੍ਰਕਾਸ਼ ਹੋ ਰਹੇ ਨੇ ਪਰ ਜੇ ਮਹਾਲੀ ਸ਼ਹਿਰ ਦੀ ਗੱਲ ਕੀਤੀ ਜਾਵੇ ਇਸ ਟਾਈਮ ਡਿਵੈਲਪਮੈਂਟ ਦਾ ਪਹੀਆ ਬੜਾ ਰੁਕੇ ਚੱਲ ਰਿਹਾ ਕਿਉਂਕਿ ਕਾਰਪੋਰੇਸ਼ਨ ਦੇ ਕੋਲ ਸਾਰਾ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਆ ਪਰ 6 ਮਹੀਨੇ ਤੋਂ ਕਾਰਪੋਰੇਸ਼ਨ ਦੀ ਮੀਟਿੰਗ ਨਹੀਂ ਹੋਈ ਕੱਲ ਨੂੰ ਹੁਣ ਜਿਹੜੀ 6 ਮਹੀਨੇ ਬਾਅਦ ਮੀਟਿੰਗ ਹੋਣ ਜਾ ਰਹੀ ਹੈ ਦੇਖੋ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਵੀ ਮੈਂ ਵੀ ਮੇਅਰ ਰਹੇ ਹਾਂ ਮਤਲਬ ਮਹੀਨੇ ਵਿੱਚ ਦੋ ਦੋ ਮੀਟਿੰਗਾਂ ਵੀ ਹੋ ਜਾਂਦੀਆਂ ਸੀ 6-6 ਮਹੀਨੇ ਮੀਟਿੰਗ ਨਾ ਕਰਨੀ ਲੋਕਾਂ ਦੇ ਨਾਲ ਬੜਾ ਵੱਡਾ ਧੋਖਾ ਹੈ ਸ਼ਹਿਰ ਦਾ ਬੜਾ ਵੱਡਾ ਤਾਂ ਡਵੈਲਪਮੈਂਟ ਨਹੀਂ ਹੋਊਗੀ ਜੇ ਡਵੈਲਪਮੈਂਟ ਨਹੀਂ ਹੋਊਗੀ ਤਾਂ ਜੋ ਲੋਕਾਂ ਨੇ ਤੁਹਾਡੇ ਤੇ ਆਸਾ ਕੀਤੀਆਂ ਸੀ ਉਹ ਤੁਸੀਂ ਉਹਨਾਂ ਤੇ ਪੂਰਾ ਨਹੀਂ ਕਰਦੇ ਤਾਂ ਲੋਕ ਤੁਹਾਨੂੰ ਰਿਜੈਕਟ ਕਰ ਦੇਣਗੇ ਵੈਸੇ ਵੀ ਰਿਜੈਕਟ ਕਰਤਾ ਉਹਨਾਂ ਨੂੰ ਲੋਕਾਂ ਨੇ ਟੋਟਲੀ ਬੁਰਗੀ ਜਿਹੜੇ ਐਸ ਵਕਤ ਕਾਰਪੋਰੇਸ਼ਨ ਦੇ ਵਿੱਚ ਕਾਬਜ ਬੈਠੇ ਨੇ ਜਿਹੜੇ ਕੰਮ ਨਹੀਂ ਕਰ ਰਹੇ ਜਿਹਨਾਂ ਨੇ ਸ਼ਹਿਰ ਦਾ ਮਾੜਾ ਹਾਲ ਕਰਤਾ ਉਹ ਵੈਸੇ ਵੀ ਲੋਕਾਂ ਨੇ ਟੋਟਲੀ ਰਿਜੈਕਟ ਕਰ ਦਿੱਤੇ ਔਰ ਸਫਾਈ ਦਾ ਬਹੁਤ ਮਾੜਾ ਹਾਲ ਸੀ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ ਮੈਂ ਹੁਣ ਗੁਮਾੜਾ ਵਾਲਿਆਂ ਨਾਲ ਮਿਲ ਕੇ ਚਾਰ ਮਸ਼ੀਨਾਂ ਜਿਹੜੀਆਂ ਨੇ ਮਕੈਨੀਕਲ ਸਲੀਪ ਸ਼ੁਰੂ ਕਰਨ ਵਾਸਤੇ ਚਾਰ ਮਸ਼ ਜਿਹੜੀਆਂ ਮੰਗਵਾ ਕੇ ਦਿੱਤੀਆਂ ਨੇ ਜਿਨ੍ਹਾਂ ਦੀ ਕੀਮਤ ਮੇਰਾ ਖਿਆਲ ਦਾ ਘੱਟੋ ਘੱਟ 35-40 ਲੱਖ ਰੁਪਏ ਦੇ ਕਰੀਬ ਹੋਵੇ ਜਾਂ 3-4 ਕਰੋੜ ਰੁਪਏ ਦੇ ਕਰੀਬ ਆ ਉਹ ਮਸ਼ੀਨਾਂ ਮੰਗਵਾ ਕੇ ਦਿੱਤੀਆਂ ਨੇ ਇਹਨਾਂ ਨੂੰ ਤਾਂ ਕਿ ਜਿਹੜੀ ਮਕੈਨਿਕਲ ਸਵੀਪਿੰਗ ਸ਼ੁਰੂ ਹੋ ਜਵੇ ਮੇਰਾ ਖਿਆਲ ਨਾਲ ਵੀ ਅਗਲੇ ਹਫਤੇ ਦਸ ਦੰਦ ਦੇ ਵਿੱਚ ਮੁਹਾਲੀ ਦੇ ਵਿੱਚ ਮਕੈਨਿਕਲ ਸਵੀਪਿੰਗ ਸ਼ੁਰੂ ਹੋ ਜੂਗੀ ਜਿੰਨੀਆਂ ਵੀ ਏ ਰੋਡਸ ਨੇ ਤੇ ਬੀ ਰੋਡਸ ਨੇ ਸਾਰਿਆਂ ਨੂੰ ਮਸ਼ੀਨਾਂ ਦੇ ਨਾਲ ਸਫਾਈ ਕੀਤੀ ਜਾਊਗੀ ਸੜਕਾਂ ਦਾ ਮਾੜਾ ਹਾਲ ਸੀ ਉਹ ਵੀ ਮੈਂ ਗਮਾੜਾ ਤੋਂ ਪੈਸੇ ਦਵਾ ਕੇ ਕੰਮ ਸ਼ੁਰੂ ਕਰਵਾਇਆ ਤੇ ਲਗਭਗ ਅੱਧਾ ਕੰਮ ਹੋ ਗਿਆ ਤੇ ਅੱਧਾ ਕੰਮ ਜਿਹੜਾ ਰਹਿ ਗਿਆ ਉਹ ਮੇਰਾ ਖਿਆਲ ਹੈ ਫਰਵਰੀ ਤੋਂ ਬਾਅਦ ਹੋ ਜਾਊਗਾ ਸੋ ਇਹਨਾਂ ਨੇ ਕੰਮ ਵੱਲ ਕਦੇ ਕੋਈ ਧਿਆਨ ਦਿੱਤਾ ਹੀ ਨਹੀਂ ਹੈਗਾ ਸਾਡੀ ਮਜ਼ਦੂਰੀ ਵੀ ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਉਹ ਬੈਠੇ ਨੇ ਇਸ ਕਰਕੇ ਅਸੀਂ ਇੱਕ ਹੱਦ ਦੇ ਵਿੱਚ ਜਾ ਕੇ ਹੀ ਕੰਮ ਕਰ ਸਕਦੇ ਹਾਂ ਪਰ ਕੀ